ਬਲਵਿੰਦਰ ਸਿੰਘ ਨੇ ਥੱਪੜ ਮਾਰਿਆ, ਸਾਰੇ ਮੀਡੀਆ ਵੀ ਖੜਾ ਸੀ, ਸਾਰੇ ਲੋਕ ਖੜੇ ਸੀ। ਮੇਰੇ ਇਸ ਗੱਲ ਤੇ ਥੱਪੜ ਮਾਰਿਆ, ਗੱਲ ਤੇ ਨਿਸ਼ਾਨ ਪਾਇਆ ਮੇਰੇ।
ਹੁਣ ਕਿੱਥੇ ਬਲਵਿੰਦਰ ਸਿੰਘ?
ਇੱਥੇ ਸੀ, ਮੂੰਹ ਵਲੇਟ ਕੇ ਆਇਆ ਸੀਗਾ ਬਰਾਬਰ ਦਾ।
ਤੁਹਾਡਾ ਤੁਹਾਡਾ ਕੀ ਲੱਗਦਾ?
ਮੇਰਾ ਘਰ ਵਾਲਾ, ਦੋ ਹਜ਼ਾਰ ਚੌਦਾਂ ਦੇ ਵਿੱਚ ਮੇਰੇ ਨਾਲ ਵਿਆਹ ਹੋਇਆ ਸੀ, ਦੋ ਹਜ਼ਾਰ ਬਾਈ ਦਾ ਇਸ ਮੁਲਾਜ਼ਮ ਦੇ ਨਾਲ ਰਹੀ ਜਾਂਦਾ ਗਾ।
ਹੁਣ ਹੁਣ ਆਈ ਹੋਈ ਉਹ ਆਪਣੇ ਇੱਥੇ?
ਮੈਂ ਆਈ ਸੀ ਮੇਰੇ ਵਕੀਲ ਦੇ ਕੋਲ।
ਉਹ ਵੀ ਆਈ ਹਾਂ।
ਉਹ ਇੱਥੇ ਕੀ ਲੈਣ ਆਇਆ ਸੀ? ਉਹਦਾ ਲੈਣਾ ਦੇਣਾ ਨਹੀਂ ਸੀ, ਕੀ ਲੈਣ ਆਇਆ ਸੀ? ਮੇਰੇ ਤਾਂ ਕੋਰਟ ਦੇ ਵਿੱਚ ਕੇਸ ਚੱਲਦੇ ਆ ਖਰਚੇ ਦੇ। ਮੇਰੇ ਵਕੀਲ ਨੇ ਕਿਹਾ ਸੀਗਾ ਰਸੀਦਾਂ ਲੈ ਕੇ ਆਇਆ ਜਾਂ ਜਿਹੜੇ ਜਿਹੜੇ ਤੁਸੀਂ ਫੀਸਾਂ ਭਰੀਆਂ ਨੇ। ਮੈਂ ਤਾਂ ਉਹ ਦੇਣ ਆਈ ਸੀ, ਮੇਰੇ ਪਰਸ ਵਿੱਚ ਚੈੱਕ ਕਰ ਲਓ।
ਚਿੱਟੇ ਨਾਲ ਕਾਬੂ ਹੋਈ ਮਹਿਲਾ ਕਾਂਸਟੇਬਲ ਨੂੰ ਜਿੱਥੇ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਉੱਥੇ ਹੀ ਇਸ ਮੌਕੇ ਜਿਸ ਮੁੰਡੇ ਦੇ ਨਾਲ ਇਸ ਮਹਿਲਾ ਕਾਂਸਟੇਬਲ ਦੇ ਗੈਰ ਸਬੰਧ ਦੱਸੇ ਜਾ ਰਹੇ ਸਨ, ਉਸ ਦੀ ਪਤਨੀ ਗੁਰਪ੍ਰੀਤ ਕੌਰ ਦੇ ਵੱਲੋਂ ਅਦਾਲਤ ਦੇ ਵਿੱਚ ਪਹੁੰਚ ਕੇ ਜੰਮ ਕੇ ਹੰਗਾਮਾ ਕੀਤਾ ਗਿਆ। ਆਪਣੇ ਪਤੀ ਦੇ ਨਾਲ ਉਹ ਉਲਝਦੀ ਨਜ਼ਰ ਆਈ। ਇਸ ਮੌਕੇ ਇਸ ਸ਼ਖਸ ਦੀਆਂ ਦੋ ਛੋਟੀਆਂ-ਛੋਟੀਆਂ ਬੱਚੀਆਂ, ਜਿਨ੍ਹਾਂ ਵਿੱਚੋਂ ਇੱਕ ਬੱਚੀ ਆਪਣੇ ਪਿਓ ਨੂੰ ਉੱਚੀ-ਉੱਚੀ ਬੋਲਦੀ ਦਿਖਾਈ ਦਿੱਤੀ ਤੇ ਚੱਪਲ ਨਾਲ ਮਾਰਦੀ ਹੋਈ ਵੀ ਨਜ਼ਰ ਆਈ। ਹਾਲਾਂਕਿ ਇਸ ਮੌਕੇ ਪੁਲਿਸ ਕਰਮਚਾਰੀਆਂ ਦੇ ਵੱਲੋਂ ਦੋਵਾਂ ਨੂੰ ਹੀ ਸ਼ਾਂਤ ਕਰਵਾਇਆ ਗਿਆ, ਪਰ ਇਸ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਖੂਬ ਤੇਜ਼ੀ ਦੇ ਨਾਲ ਵਾਇਰਲ ਹੁੰਦੀ ਪਈ ਹੈ। ਹਾਲਾਂਕਿ ਔਰਤ ਵੱਲੋਂ ਆਖਿਆ ਜਾ ਰਿਹਾ ਹੈ ਕਿ ਇਸ ਮਹਿਲਾ ਕਾਂਸਟੇਬਲ ਨੇ ਮੇਰਾ ਘਰ ਖਰਾਬ ਕਰਕੇ ਰੱਖ ਦਿੱਤਾ, ਮੇਰੇ ਘਰ ਵਾਲੇ ਨੂੰ ਇਸ ਨੇ ਰੱਖਿਆ ਹੋਇਆ ਸੀ ਤੇ ਮੈਂ ਦੋ ਛੋਟੀਆਂ-ਛੋਟੀਆਂ ਬੱਚੀਆਂ ਦੇ ਨਾਲ ਕਿਰਾਏ ਦੇ ਮਕਾਨ ਤੇ ਠੋਕਰਾਂ ਖਾਣ ਵਾਸਤੇ ਮਜਬੂਰ ਹੋਈ ਪਈ ਹਾਂ।
ਜੋ ਕਿ ਇੱਕ ਪਰਸੋਂ ਇੱਕ ਮਹਿਲਾ AmandeepKaur PoliceConstable, ਜੋ ਕਿ ਉਹਦਾ ਬੈਲਟ ਨੰਬਰ ਮਾਨਸਾ ਛੇ ਸੌ ਇੱਕੀ ਸੀ, ਬਠਿੰਡਾ ਵਿੱਚ ਉਹਦਾ ਬੈਲਟ ਨੰਬਰ ਬਾਰਾਂ ਅਠਤਾਲੀ ਸੀ, ਜੋ ਕਿ ਆਪਦੀ THAR ਗੱਡੀ ਦੇ ਵਿੱਚ ਚਿੱਟੇ ਸਮੇਤ ਫੜੀ ਗਈ ਹੈ। ਪੁਲਿਸ ਅਧਿਕਾਰੀਆਂ ਨੇ ਨਾਕਾ ਲਾਇਆ ਹੋਇਆ ਸੀਗਾ। ਦੋ ਹਜ਼ਾਰ ਬਾਈ ਦੀ ਉਹ ਮੇਰੇ ਹਸਬੈਂਡ ਦੇ ਨਾਲ ਸਾਡਾ ਐਂਬੂਲੈਂਸ ਦਾ ਕੰਮ ਸੀਗਾ। ਪਹਿਲੀ ਤਾਂ ਗੱਲ ਇਹ, ਐਂਬੂਲੈਂਸ ਵਾਲਿਆਂ ਦਾ ਮੁਲਾ- ਪੁਲਿਸ ਮੁਲਾਜ਼ਮਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਗਾ, ਠੀਕ ਹੈ। ਮੈਂ ਦੋ ਹਜ਼ਾਰ ਬਾਈ ਦੀ ਬਹੁਤ ਜ਼ਿਆਦਾ ਤਰਲੇ ਪਾ ਰਹੀ ਸੀ ਵੀ ਇਹ ਮੈਨੂੰ ਇਹਦਾ ਪਤਾ ਲੱਗ ਗਿਆ ਸੀਗਾ। ਮੈਂ ਜਾਂਚ ਪੜਤਾਲ ਕੀਤੀ ਸੀ ਵੀ ਇਹ ਨਸ਼ੇ ਦਾ ਵਪਾਰ ਕਰਦੇ ਨੇ, ਕੰਮ ਕਰਦੇ ਨੇ। ਬਹੁਤ ਅਫਸਰਾਂ ਦੇ ਕੋਲ ਮੈਂ ਗਈ ਅਤੇ ਬੱਚਿਆਂ ਨੂੰ ਲੈ ਕੇ, ਕਿਸੇ ਨੇ ਮੇਰੀ ਸੁਣਵਾਈ ਨਹੀਂ ਕੀਤੀ ਗੀ। ਮੈਂ ਬਹੁਤ ਭਗਵੰਤ ਮਾਨ ਸਰਕਾਰ ਤੱਕ ਵੀ, ਉਦੋਂ ਸੀਐਮ ਬਣ ਚੁੱਕੇ ਸੀ, ਉੱਥੇ ਤੱਕ ਵੀ ਪਹੁੰਚੀ ਗਈ, ਮਿ- ਨਿਸ਼ਾ ਗੁਲਾਟੀ ਤੱਕ ਮੈਡਮ ਤੱਕ ਵੀ ਪਹੁੰਚੀ ਗਈ, ਕਿਸੇ ਨੇ ਸੁਣਵਾਈ ਨਹੀਂ ਕੀਤੀ। ਡੇਢ ਮਹੀਨਾ ਮੇਰੇ ਦਰਖਾਸ਼ਾਂ ਆ ਜਾਂਦੀਆਂ ਸੀ ਥੱਲੇ। ਮੈਂ ਉਹਦੇ 'ਚ ਇਹੀ ਕਹਿੰਦੀ ਸੀ ਵੀ ਇਹ ਚਿੱਟੇ ਦਾ ਵਪਾਰ ਕਰਦੇ, ਚਿੱਟਾ ਵੇਚਦੇ ਵੀ ਆ, ਲਾਉਂਦੇ ਵੀ ਆ। ਇਹ ਖੁਦ ਸ਼ਰੇਆਮ ਮੈਨੂੰ ਆਪਦੇ ਵੱਡੇ ਅਧਿਕਾਰੀਆਂ ਦਾ ਨਾਮ ਲੈਂਦੀ ਸੀ ਵੀ ਮੇਰੇ ਪਿੱਛੇ ਬਹੁਤ ਜ਼ਿਆਦਾ ਪਾਵਰ ਹੈ, ਤੂੰ ਮੇਰਾ ਕੁਛ ਨਹੀਂ ਵਿਗਾੜ ਸਕਦੀ ਗੀ। ਦੀ ਜਾਂਚ ਪੜਤਾਲ ਰੱਖਦਾ, ਇੱਕ ਇੱਕ ਚੀਜ਼ ਦੀ ਨੋਟਿਸ ਰੱਖਦਾ। ਮੈਨੂੰ ਪਤਾ ਚੱਲ ਗਿਆ ਸੀ ਇਹ ਫਾਜ਼ਿਲਕਾ ਤੋਂ ਚਿੱਟਾ ਲੈ ਕੇ ਆਉਂਦੇ ਨੇ ਦੋਨੋਂ ਜਣੇ, ਕਿਉਂਕਿ ਮੈਂ ਸਰਸੇ ਰਹਿੰਦੀ ਸੀ, ਜੋ ਸਰਸੇ ਇਹਦੇ ਨਾਲ ਮੁੰਡੇ ਸੀਗੇ, ਲਿੰਕ 'ਚ ਸੀ, ਦੋਸਤ ਸੀ।
ਮੇਰੇ ਨਾਲ ਗੱਲ ਕਰਦੇ ਹੁੰਦੇ ਸੀ, ਉਹ ਦੱਸਦੇ ਸੀ ਵੀ ਬਲਵਿੰਦਰ ਸਿੰਘ ਸੋਨੂ ਇੱਥੇ ਗੱਡੀ, ਇੱਕ ਵਰਨਾ ਗੱਡੀ ਲੈ ਕੇ ਆਂਦਾ ਤੇ ਉਹਦੇ ਕੋਲ ਇੱਥੇ ਛੋਟੇ ਛੋਟੇ ਪੁੜੀਆਂ ਆਉਂਦੀਆਂ, ਨਸ਼ਾ ਸਪਲਾਈ ਕਰਦਾ ਗਾ। ਮੈਂ ਉਸ ਤੋਂ ਬਾਅਦ ਫਿਰ ਇੱਕ ਟਾਰਗੇਟ ਬਣਾ ਲਿਆ ਵੀ ਮੈਂ ਦਰਖਾਸ਼ਾਂ ਲਾਈਆਂ, ਬ- ਸਰਸੇ ਵੀ ਲਾਈਆਂ, ਬਠਿੰਡੇ ਵੀ ਲਾਈਆਂ, ਈਮੇਲ ਵੀ ਪਾਈਆਂ, ਜਿੱਥੇ ਤੱਕ ਮੈਨੂੰ ਲੱਗਿਆ ਅਪਰੋਚ, ਪਰ ਮੇਰੀ ਦਰਖਾਸ਼ਾਂ ਦਾ ਮੈਨੂੰ ਕੋਈ ਪਤਾ ਨਹੀਂ ਹੁੰਦਾ ਸੀ ਕਿੱਥੋਂ ਆ ਕੇ ਕਿੱਥੇ ਖਤਮ ਹੋ ਗਿਆ, ਮੈਨੂੰ ਬੁਲਾਇਆ ਹੀ ਨਹੀਂ ਗਿਆ। ਪਰ ਪਰਸੋਂ ਦੇਖੋ ਸ਼ਰੇਆਮ ਇਹ THAR ਗੱਡੀ ਦੇ ਵਿੱਚ ਨਾਕਾਬੰਦੀ ਲੱਗੀ ਹੋਈ ਸੀ। ਨਾਕੇ ਦੌਰਾਨ ਆਈਪੀਐਸ ਅਫਸਰ ਜੋ ਨਵੇਂ ਆਏ ਨੇ ਕੇਰਲਾ ਤੋਂ, ਉਹਨਾਂ ਨੇ ਨਾਕੇ ਦੌਰਾਨ ਇਹਦੀ ਗੱਡੀ ਫੜੀ, ਤਲਾਸ਼ੀ ਲਿੱਤੀ ਤੇ ਉਹਦੇ ਚੋਂ ਚਿੱਟਾ ਬਰਾਮਦ ਹੋਇਆ। ਬਲਵਿੰਦਰ ਸਿੰਘ ਵੀ ਸਰ ਬਠਿੰਡੇ ਹੀ ਸੀ, ਪਰ ਉਹਦਾ ਉਹਨੂੰ ਕਿਤੇ ਹੋਰ ਭੇਜਤਾ ਹੋਊਗਾ ਜਾਂ ਉਹ ਦੇਖੋ ਕੱਲ ਵੀ ਤੁਹਾਨੂੰ ਮੀਡੀਆ ਵਾਲਿਆਂ ਨੂੰ ਵੀ ਪਤਾ ਹੈ, ਉਹ ਕੋਰਟ 'ਚ ਫਿਰਦਾ ਸੀ। ਮੈਂ ਉਦੋਂ ਵੀ ਬਹੁਤ ਰੋਲਾ ਪਾਇਆ ਵੀ ਉਹ ਨਾਲ ਸੀ, ਉਹਨੂੰ ਕਿਸੇ ਨੇ ਅਰੈਸਟ ਨਹੀਂ ਕੀਤਾ, ਉਹ ਅੱਜ ਵੀ ਬਾਹਰ ਹੈ। ਜਦੋਂ ਇਸ ਲੇਡੀ ਨੂੰ ਫੜਿਆ ਗਿਆ, ਇਹਦੇ ਪਿੱਛੇ ਹੋਰ ਬਹੁਤ ਜਣੇ ਫਿਰੋਜ਼ਪੁਰ ਤੋਂ ਲੈ ਕੇ ਆਂਦੀ ਸੀ, ਇਹਦੇ ਕੋਲ ਇਹ ਪਤਾ ਨਹੀਂ ਕੀਤਾ ਇਹ ਕਿੱਥੋਂ ਲੈ ਕੇ ਆਂਦੀ ਸੀ, ਇਹਦੇ ਪਿੱਛੇ ਕਿੰਦੇ ਹੱਥ ਸੀਗੇ ਕਿੰਦੇ ਨਹੀਂ ਸੀ, ਕੋਈ ਤਫਤੀਸ਼ ਨਹੀਂ ਹੋਈ, ਕੋਈ ਗੱਲ। ਪਰਸੋਂ ਦੀ ਮੁਲਾਜ਼ਮ ਫੜੀ ਹੋਈ ਹੈ ਤੇ ਪੁਲਿਸ ਵਾਲੇ ਤੁਸੀਂ ਮੈਂ ਬਾਈਟਾਂ ਵੀ ਸੁਣੀਆਂ ਨੇ, ਦੇਖਿਆ ਵੀ ਨੇ, ਉਹਦੇ ਚ ਕਹਿ ਰਹੇ ਨੇ ਨਾ ਜੀ ਅਜੇ ਤਾਂ ਸਾਨੂੰ ਕੁਛ ਨਹੀਂ। ਜੇ ਇੱਕ ਆਮ ਬੰਦਾ ਹੁੰਦਾ ਤੁਸੀਂ ਉਹਨਾਂ ਦੀ ਮਾਰ ਮਾਰ ਕੇ ਚਮੜੀ ਉਧੇੜ ਦਿੰਦੇ, ਠੀਕ ਹੈ। ਜੋ ਉਹਨੇ ਕੀਤਾ ਹੁੰਦਾ ਉਹ ਵੀ ਗੁਨਾਹ ਕਬੂਲ ਕਰਾਂਦੇ, ਜੋ ਨਹੀਂ ਕੀਤਾ ਹੁੰਦਾ ਉਹ ਵੀ ਕਰਾਂਦੇ, ਪਰ ਇਹਨੂੰ ਇੱਕ ਬਿਸਲੇਰੀ ਦੀਆਂ ਬੋਤਲਾਂ ਵਿੱਚ ਤੁਸੀਂ ਪਾਣੀ ਪਿਆ ਰਹੇ ਹੋ, ਕਿਉਂ? ਇਹ ਇੱਕ ਮਹਾਰਾਜੇ ਦੀ ਧੀ ਹੈਗੀ ਹੈ। ਇੱਕ ਤਾਂ ਇਹਨੇ ਲੋਕਾਂ ਦੇ ਧੀਆਂ ਪੁੱਤਰਾਂ ਦੇ ਘਰ ਖਰਾਬ ਕੀਤੇ ਹੈ, ਚਿੱਟਾ ਵੇਚਦੀ ਰਹੀ ਹੈ, ਮੇਰਾ ਘਰ ਉਜਾੜਿਆ, ਕਿੰਨੇ ਧੀਆਂ ਪੁੱਤਰਾਂ ਦੇ ਘਰ ਉਜਾੜੇ ਹੈ। ਇਹਨਾਂ ਨੇ ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ। ਮੈਂ ਬਹੁਤ ਰੋਂਦੀ ਕੁਰਲਾਂਦੀ ਸੀਗੀ, ਮੈਂ ਮੇਰੇ ਬੱਚਿਆਂ ਨੂੰ ਲੈ ਕੇ ਸਾਰਾ ਦਿਨ ਥਾਣੇ 'ਚ ਕਚਹਿਰੀ 'ਚ ਬੈਠੀ ਰਹਿੰਦੀ ਸੀ, ਸੁਣਵਾਈ ਨਹੀਂ। ਪਰ ਚਾਰ ਸਾਲਾਂ ਬਾਅਦ ਖੁਦ ਹੀ ਇਹ ਆਪਦੇ ਕਾਲੇ ਕਰਮਾਂ ਦੇ ਵਿੱਚ, ਕਾਲੇ ਕਰਤੂਤਾਂ ਦੇ ਵਿੱਚ ਫੜੀ ਗਈ ਹੈ ਖੁਦ ਹੀ, ਠੀਕ ਹੈ। ਤੇ ਹੁਣ ਇਹ ਫੜੀ ਗਈ ਹੈ ਤੇ ਜਿਨ੍ਹਾਂ ਦੇ ਨਾਮ ਲੈ ਕੇ ਧੌਂਸਾਂ ਜਮਾ ਰਹੀ ਸੀ, ਇੰਨੀ ਪ੍ਰਾਪਰਟੀ ਬਣਾਈ ਹੈ, ਇਹਦੇ ਜਰੀਏ ਹੀ ਫੜੇ ਜਾਣਗੇ ਤਾਂ ਇਹਨੂੰ ਛੱਡਿਆ ਨਾ ਜਾਵੇ। ਅੱਗੇ ਜੱਜ ਕੋਲ ਅਪੀਲ ਕੀਤੀ ਜਾਵੇ, ਰਿਮਾਂਡ ਲੈ ਕੇ ਜੋ ਜੋ ਇਹਦੇ ਨਾਲ ਜੁੜੇ ਹੋਏ ਨੇ ਸਭ ਦੀ। ਇਹਦੇ ਆਈਫੋਨ ਨੇ, ਆਈਫੋਨ ਦੇ ਵਿੱਚ ਬਹੁਤ ਕੰਟੈਕਟ ਹੋਣਗੇ, ਨੰਬਰ ਹੋਣਗੇ, ਲਿੰਕ ਹੋਣਗੇ, ਸਾਰੇ ਬਾਹਰ ਕੱਢੋ।
ਕਿੰਨੀ ਕੁ ਬਣਾਈ ਗਈ ਹੈ ਇਹਦੇ ਵੱਲੋਂ?
ਹਾਂਜੀ, ਪ੍ਰਾਪਰਟੀ ਇਹਦੇ ਕੋਲ ਜੀ ਇੱਕ ਤਾਂ ਵਿਰਾਟ ਗ੍ਰੀਨ ਕਲੋਨੀ ਮੰਨੀ ਤਾਨੀ ਕਲੋਨੀ ਹੈ, ਕਰੋੜਾਂ ਦੀ ਕੋਠੀ ਉੱਥੇ ਹੈਗੀ ਹੈ, ਠੀਕ ਹੈ ਜੀ।
ਪ੍ਰਾਪਰਟੀ ਕਿੰਨੀ ਕੁ ਬਣਾਈ ਗਈ?
ਪੰਜ ਸੌ ਗਜ਼ ਦਾ ਇੱਕ ਪਲਾਟ ਆਦਰਸ਼ ਨਗਰ ਦੇ ਵਿੱਚ ਹੈ। ਇੱਕ ਓਡੀ ਗੱਡੀ ਜੋ ਬੀੜ ਤਲਾਬ ਰੋਡ ਤੇ ਪਈ ਹੈਗੀ ਹੈ, ਖੜੀ ਹੋਈ ਹੈ ਇਸ ਟਾਈਮ ਐਫੀਡੇਵਿਟ ਦੇ ਨਾਮ ਤੇ। ਇੱਕ ਵਰਨਾ ਗੱਡੀ ਹੈ ਜੀ, ਇੱਕ ਬੁਲਟ ਹੈ, ਇੱਕ ਸਕੂਟਰੀ ਹੈ, ਰੋਲੈਕਸ ਦੀ ਘੜੀ ਲੱਖ ਤੋਂ ਘੱਟ ਸਟਾਰਟ ਸ਼ੁਰੂਆਤ ਹੈ ਉਹਦੀ, ਉਹ ਇਹਦੇ ਗੁੱਟ ਤੇ ਤੁਸੀਂ ਦੇਖ ਸਕਦੇ ਹੋ ਪਾਈਆਂ ਹੋਈਆਂ। ਆਪਣੇ ਵਰਗੇ ਸਾ- ਮੇਰੇ ਵਰਗੀ ਆਮ ਲੜਕੀ ਕਹਿੰਦੀ ਹੈ ਢਾਈ ਤਿੰਨ ਸੌ ਦਾ ਸੂਟ ਪਾ ਲਾਂਗੇ, ਪੰਦਰਾਂ ਹਜ਼ਾਰ ਤੋਂ ਘੱਟ ਇਹਦੇ ਤਨ ਤੇ ਸੂਟ ਨਹੀਂ ਪਾਇਆ, ਕਿੱਥੋਂ ਆ ਰਿਹਾ ਹੈਗਾ? ਦੋ ਦੋ ਆਈਫੋਨ ਮੌਕੇ ਤੇ ਬਰਾਮਦ ਹੋਇਆ, ਕਿੱਥੋਂ ਆਏ ਨੇ?
ਕਿਸ ਕਿਸ ਤਰ੍ਹਾਂ ਦੇ?